ਹੜ੍ਹ ਪੀੜਤਾਂ ਦੀ ਜਿਹੜੀ ਅ, ਮੁਆਵਜ਼ਾ ਰਾਸ਼ੀ ਹੈ Malout ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਹੈ ਉਹਨਾਂ ਦੇ ਤੱਕ ਜਿਹੜੀ ਪਹੁੰਚਾਈ ਜਾ ਰਹੀ ਹੈ। ਮੇਰੇ ਨਾਲ ਕੈਬਨਿਟ ਮੰਤਰੀ ਡਾਕਟਰ Baljit Kaur ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਮੈਮ, ਪਹਿਲਾਂ ਤਾਂ ਅੱਜ ਐਨੀਵਰਸਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
Thank you.
Ma'am, ਕਿਸ ਤਰ੍ਹਾਂ ਲੱਗਿਆ ਕਿ ਹੜ੍ਹ ਪੀੜਤਾਂ ਦੀ ਸਭ ਤੋਂ ਪਹਿਲਾਂ Malout ਦੇ ਵਿੱਚ ਰਾਸ਼ੀ ਹੈ Malout ਹਲਕੇ ਦੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਅਹ ਦੇਖੋ ਜੀ, ਜਿਵੇਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਅਦਾ ਕੀਤਾ ਸੀ ਕਿ ਭਾਵੇਂ ਅਹ, ਕੁਦਰਤੀ ਆਫਤ ਨੇ ਬਹੁਤ ਜ਼ਿਆਦਾ ਮਾਰ punjab ਨੂੰ ਪਾਈ ਹੈ, ਪਰ ਅਸੀਂ ਹਰੇਕ ਨੂੰ ਜਿਹੜਾ ਮੁਆਵਜ਼ਾ ਸਮੇਂ ਸਿਰ ਔਰ ਦੀਵਾਲੀ ਤੋਂ ਪਹਿਲਾਂ ਦੇਵਾਂਗੇ। ਸੋ ਉਹਨਾਂ ਵਾਅਦਿਆਂ ਤੇ ਪੂਰੇ ਉਤਰਦੇ ਹੋਏ ਅੱਜ ਅਸੀਂ ਪੂਰੇ punjab ਦੇ ਵਿੱਚ ਜਿਹੜੇ ਵੀ ਹੜ੍ਹਾਂ ਦੀ ਮਾਰ ਹੇਠ ਆਏ ਆ ਉਹਨਾਂ ਨੂੰ ਵੀ, ਔਰ ਮੈਂ ਆਪਣੇ ਹਲਕੇ Malout ਦਾ ਲਈ ਵੀ ਖਾਸ ਤੌਰ ਤੇ ਧੰਨਵਾਦ ਕਰਾਂਗੀ, ਕਿਉਂਕਿ ਸਾਡੇ ਇੱਥੇ ਬਾਰਿਸ਼ ਕਰਕੇ ਲੋਕਾਂ ਦੀ ਫਸਲਾਂ ਦਾ ਤੇ ਮਕਾਨਾਂ ਦਾ ਨੁਕਸਾਨ ਹੋਇਆ ਸੀ। ਸੋ ਅੱਜ ਸੋਲਾਂ ਲੱਖ ਤੋਂ ਉੱਪਰ ਜਿਹੜੀ ਰਾਸ਼ੀ ਹੈ ਉਹ Malout ਹਲਕੇ ਦੇ ਲੋਕਾਂ ਨੂੰ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਸੀ, ਉਹ ਅਸੀਂ ਉਹਨਾਂ ਦੇ ਸਪੁਰਦ ਕਰਨ ਜਾ ਰਹੇ ਹਾਂ।
ਕਿਹੜੇ ਕਿਹੜੇ ਪਿੰਡਾਂ ਦੀ ਮੈਮ ਇਹ ਰਾਸ਼ੀ ਆਈ ਹੈ, ਕਿੰਨੀ ਰਾਸ਼ੀ ਆਈ ਹੈ, ਕੀ ਕਹਿਣਾ ਚਾਹੋਗੇ ਜਿਹੜੇ ਪਿੰਡਾਂ ਦੀ ਰਹਿ ਗਈ?
ਦੇਖੋ, ਤਿੰਨ ਪਿੰਡ ਮੇਨ ਸੀਗੇ ਜਿਨ੍ਹਾਂ 'ਚ ਨੁਕਸਾਨ ਸੀ, ਜਿਹਦੇ 'ਚ ਲੱਕੜ ਵਾਲਾ, ਸ਼ੇਰਗੜ੍ਹ ਤੇ ਥੇੜੀ ਪਿੰਡ ਹੈ, ਔਰ ਟੋਟਲ ਰਾਸ਼ੀ ਸੋਲਾਂ ਲੱਖ ਅਠਾਸੀ ਹਜ਼ਾਰ ਦੋ ਸੌ ਅਠੱਤੀ ਜਿਹੜਾ ਹੈਗਾ। ਔਰ ਇਹਦੇ ਵਿੱਚ ਇਹ ਨਹੀਂ ਕਿ ਰਹਿ ਗਈ, ਇਹ ਲਗਾਤਾਰਤਾ ਦੇ ਵਿੱਚ ਆਉਂਦਾ ਰਹੇਗਾ। ਸੋ ਪਹਿਲੀ ਜਿਹੜਾ ਇੱਕ ਸੈਂਕਸ਼ਨ ਹੋਈ ਹੈ ਉਹ ਇੰਨੀ ਅਮਾਊਂਟ ਸੀ ਜਿਹਦੇ ਸਾਡੇ ਤਿੰਨ ਪਿੰਡ ਅਸੀਂ ਕਵਰ ਕਰ ਲਏ ਆ, ਔਰ ਇਸ ਤੋਂ ਬਾਅਦ ਵੀ ਇਹ ਆਉਂਦੇ ਰਹਿਣਗੇ।
ਮੈਮ, Malout ਸ਼ਹਿਰ ਦੇ ਵਿੱਚ ਲਗਾਤਾਰ ਸਭ ਤੋਂ ਜ਼ਿਆਦਾ ਵਿਕਾਸ ਕਾਰਜ ਹੋ ਰਹੇ ਨੇ, ਪਰ ਕਿਤਨੇ ਵਿਕਾਸ ਕਾਰਜ ਸ਼ੁਰੂ ਹੁੰਦੇ ਨੇ ਪਰ ਉਹ ਵਿੱਚ ਰੁਕ ਜਾਂਦੇ ਨੇ, ਕਾਰਨ ਕੀ ਨੇ ਉਹਨਾਂ?
ਦੇਖੋ, ਇਹ ਤਾਂ ਅਹ, ਹੁੰਦਾ ਹੀ ਹੈ ਕਿ ਕੋਈ ਟੈਕਨੀਕਲ ਫਾਲਟ ਆ ਗਿਆ ਜਾਂ ਕੋਈ ਠੇਕੇਦਾਰਾਂ ਦੀ ਪ੍ਰੋਬਲਮ ਆ ਗਈ। ਇਹ ਕੋਈ ਅੱਜ ਦੀ ਗੱਲ ਨਹੀਂ, ਪਹਿਲਾਂ ਤੋਂ ਹੀ ਹੁੰਦੇ ਆਏ ਆ। ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਕੋਈ ਵੀ ਕੰਮ ਹੈ ਜਿਹੜਾ ਇਸ ਤਰ੍ਹਾਂ ਕੋਈ ਆਫਿਸਰ ਸਾਹਿਬਾਨ ਦੇ ਲੈਵਲ ਤੇ ਕੋਈ ਗਲਤੀ ਹੈ ਜਾਂ ਕੁਛ ਹੈ, ਉਹਨੂੰ ਛੇਤੀ ਦੂਰ ਕਰਕੇ।
ਮੰਡੀਆਂ ਦੇ ਵਿੱਚ ਮੈਮ ਬਾਲ ਮਜ਼ਦੂਰੀ ਨੂੰ ਲੈ ਕੇ ਲਗਾਤਾਰ ਟੀਮਾਂ ਰੇਡ ਕਰ ਰਹੀਆਂ, ਤੁਹਾਡੇ ਹੁਕਮ ਹੋਏ ਸੀ ਤਾਂ ਵੱਡਾ ਬਿਆਨ ਵੀ ਆਇਆ ਸੀ, ਉਸ ਤੋਂ ਬਾਅਦ ਰੇਡ ਹੋਈ ਹੈ ਤਾਂ ਅਠਾਈ ਬੱਚੇ ਜਿਹੜੇ ਕੱਲ੍ਹ ਕੱਲ੍ਹ ਦੇ ਵਿੱਚ ਰੈਸਕਿਊ ਹੋਏ, ਉਹਨਾਂ ਨੂੰ ਕਿਵੇਂ ਦੇਖਦੇ?
ਦੇਖੋ, ਅਸੀਂ ਇਹ ਇੱਕ ਅਭਿਆਨ ਜੋ ਚਲਾਇਆ ਸੀ ਵੀ ਅਸੀਂ ਕਿਸੇ ਵੀ ਬੱਚੇ ਨੂੰ ਨਾ ਭੀਖ ਮੰਗਣ ਦੇਵਾਂਗੇ, ਨਾ ਮਜ਼ਦੂਰੀ ਕਰਨ ਦੇਵਾਂਗੇ। ਸੋ ਉਹਦੇ ਤਹਿਤ ਉਹ ਅਭਿਆਨ ਸਾਡੇ ਲਗਾਤਾਰ ਜਾਰੀ ਹੈ। ਪਰ ਹੁਣ ਜਿਵੇਂ ਤਿਉਹਾਰ ਆਉਣਗੇ, ਹੁਣ ਜਿਵੇਂ ਮੰਡੀਆਂ ਦਾ ਸੀਜ਼ਨ ਹੈ, ਇਹਦੇ 'ਚ ਬੱਚੇ ਦੁਬਾਰਾ ਨਿਕਲ ਕੇ ਸਾਹਮਣੇ ਆਉਣਗੇ, ਪਰ ਅਸੀਂ ਸਟ੍ਰਿਕਟਲੀ ਇਹਦੇ 'ਤੇ ਨਜ਼ਰ ਰੱਖਾਂਗੇ ਔਰ ਬੱਚਿਆਂ ਨੂੰ ਅਸੀਂ ਲੇਬਰ ਜਾਂ ਭੀਖ ਮੰਗਣ ਦੀ ਜਗ੍ਹਾ ਸਕੂਲਾਂ 'ਚ ਭੇਜਾਂਗੇ।
ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਮੈਮ, ਤਿਉਹਾਰਾਂ ਦਾ ਮੌਕਾ ਤੇ ਅ, ਕਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਵੀ ਹੈ, ਤੁਸੀਂ ਇਲਾਕੇ ਦੇ ਵਜ਼ੀਰ ਵੀ ਹੋ ਤਾਂ ਸਰਕਾਰ ਦੇ ਵਿੱਚ ਵੀ ਹਿੱਸੇਦਾਰੀ ਹੈ, ਤਾਂ ਕੀ ਕਹਿਣਾ ਚਾਹੋਗੇ?
ਮੈਂ ਆਪਣੇ ਸਾਰੇ ਹੀ ਲੋਕਾਂ ਨੂੰ, punjab ਵਾਸੀਆਂ ਨੂੰ ਇਹ ਅਪੀਲ ਕਰਾਂਗੀ ਕਿ ਖੁਸ਼ੀ ਦੇ ਦਿਨ ਨੇ, ਤਿਉਹਾਰਾਂ ਦੇ ਦਿਨ ਨੇ, ਇਹਨਾਂ ਨੂੰ ਆਪਾਂ ਸ਼ਾਂਤੀਪੂਰਵਕ ਮਨਾਈਏ, ਸੇਫਲੀ ਮਨਾਈਏ, ਕਿਉਂਕਿ ਕਈ ਵਾਰੀ ਆਪਾਂ ਬਹੁਤ ਜ਼ਿਆਦਾ ਹੁੱਲੜਬਾਜ਼ੀ ਜਾਂ ਪਟਾਕਿਆਂ ਦੇ ਉਹਦੇ ਦੌਰ ਦੇ ਵਿੱਚ ਕਈ ਵਾਰੀ ਸਰੀਰਕ ਤੌਰ 'ਤੇ ਵੀ ਨੁਕਸਾਨ ਹੋ ਜਾਂਦੇ ਆ। ਸੋ ਪਟਾਕਾ ਰਹਿਤ ਦੀਵਾਲੀ ਮਨਾਈ ਜਾਵੇ ਤਾਂ ਮੇਰੇ ਖਿਆਲ ਦੇ ਵਿੱਚ ਬਹੁਤ ਵਧੀਆ ਸੁਨੇਹਾ ਹੋਏਗਾ।
ਤਾਂ ਮੇਰੇ ਨਾਲ ਕੈਬਨਿਟ ਮੰਤਰੀ ਡਾਕਟਰ Baljit Kaur ਸੀ, ਜਿਨ੍ਹਾਂ ਨੇ ਸੋਲਾਂ ਲੱਖ ਦੇ ਵੱਧ ਜਿਹੜੀ ਰਾਸ਼ੀ ਹੈ ਉਹ ਹੜ੍ਹ ਪੀੜਤਾਂ ਲਈ ਜਿਹੜੀ ਹੈ ਉਹਨਾਂ ਨੂੰ ਅਹ, ਜਿਹੜੇ ਨੋਟਿਸ ਵੰਡੇ ਗਏ ਨੇ, ਉਹਨਾਂ ਨੂੰ ਜਿਹੜੇ ਚੈੱਕ ਨੇ ਉਸ ਤਰ੍ਹਾਂ ਜਿਹੜੇ ਉਹਨਾਂ ਦੇ ਚਾਰ ਵਜੇ ਕੁਛ ਦੇਰ ਤੋਂ ਬਾਅਦ ਉਹਨਾਂ ਦੇ ਖਾਤਿਆਂ ਦੇ ਵਿੱਚ ਪੇਮੈਂਟ ਪੈ ਜਾਣੀ ਹੈ। ਤਾਂ ਸਭ ਤੋਂ ਪਹਿਲਾਂ Malout ਹਲਕੇ ਦੇ ਕੁਝ ਪਿੰਡਾਂ ਦਾ ਜਿਹੜਾ ਮੁਆਵਜ਼ਾ ਹੈ ਉਹ ਆਇਆ, ਤਾਂ ਉਸ ਤੋਂ ਬਾਅਦ ਮੰਤਰੀ ਸਾਹਿਬਾਂ ਨੇ ਆਪਦੇ ਹੱਥੋਂ ਜਿਹੜੇ ਹੈ ਉਸ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਹੈ, ਹੜ੍ਹ ਪੀੜਤ ਇਲਾਕਿਆਂ ਦੇ ਜਿਹੜੇ ਇਲਾਕਿਆਂ ਦੇ ਵਿੱਚ ਮੁਲਾਕਾਤ ਕੀਤੀ ਹੈ। DainikSavera ਤੋਂ ਜਤਿਨ Malout. ਹੜ੍ਹ ਪੀੜਤਾਂ ਦੀ ਜਿਹੜੀ ਅ, ਮੁਆਵਜ਼ਾ ਰਾਸ਼ੀ ਹੈ Malout ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਹੈ ਉਹਨਾਂ ਦੇ ਤੱਕ ਜਿਹੜੀ ਪਹੁੰਚਾਈ ਜਾ ਰਹੀ ਹੈ। ਮੇਰੇ ਨਾਲ ਕੈਬਨਿਟ ਮੰਤਰੀ ਡਾਕਟਰ Baljit Kaur ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਮੈਮ, ਪਹਿਲਾਂ ਤਾਂ ਅੱਜ ਐਨੀਵਰਸਰੀ ਦੀਆਂ ਬਹੁਤ ਮੁਬਾਰਕ।
Thank you.
Ma'am, ਕਿਸ ਤਰ੍ਹਾਂ ਲੱਗਿਆ ਕਿ ਹੜ੍ਹ ਪੀੜਤਾਂ ਦੀ ਸਭ ਤੋਂ ਪਹਿਲਾਂ Malout ਦੇ ਵਿੱਚ ਰਾਸ਼ੀ ਹੈ Malout ਹਲਕੇ ਦੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਵੇਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਅਦਾ ਕੀਤਾ ਸੀ ਕਿ ਭਾਵੇਂ ਕੁਦਰਤੀ ਆਫਤ ਨੇ ਬਹੁਤ ਜ਼ਿਆਦਾ ਮਾਰ punjab ਨੂੰ ਪਾਈ ਹੈ, ਪਰ ਅਸੀਂ ਹਰੇਕ ਨੂੰ ਜਿਹੜਾ ਮੁਆਵਜ਼ਾ ਸਮੇਂ ਸਿਰ ਔਰ ਦੀਵਾਲੀ ਤੋਂ ਪਹਿਲਾਂ ਦੇਵਾਂਗੇ। ਸੋ ਉਹਨਾਂ ਵਾਅਦਿਆਂ ਤੇ ਪੂਰੇ ਉਤਰਦੇ ਹੋਏ ਅੱਜ ਅਸੀਂ ਪੂਰੇ punjab ਦੇ ਵਿੱਚ ਜਿਹੜੇ ਵੀ ਹੜ੍ਹਾਂ ਦੀ ਮਾਰ ਹੇਠ ਆਏ ਆ ਉਹਨਾਂ ਨੂੰ ਵੀ, ਔਰ ਮੈਂ ਆਪਣੇ ਹਲਕੇ Malout ਦਾ ਲਈ ਵੀ ਖਾਸ ਤੌਰ ਤੇ ਧੰਨਵਾਦ ਕਰਾਂਗੀ, ਕਿਉਂਕਿ ਸਾਡੇ ਇੱਥੇ ਬਾਰਿਸ਼ ਕਰਕੇ ਲੋਕਾਂ ਦੀ ਫਸਲਾਂ ਦਾ ਤੇ ਮਕਾਨਾਂ ਦਾ ਨੁਕਸਾਨ ਹੋਇਆ ਸੀ। ਸੋ ਅੱਜ ਸੋਲਾਂ ਲੱਖ ਤੋਂ ਉੱਪਰ ਜਿਹੜੀ ਰਾਸ਼ੀ ਹੈ ਉਹ Malout ਹਲਕੇ ਦੇ ਲੋਕਾਂ ਨੂੰ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਸੀ, ਉਹ ਅਸੀਂ ਉਹਨਾਂ ਦੇ ਸਪੁਰਦ ਕਰਨ ਜਾ ਰਹੇ ਹਾਂ।
ਕਿਹੜੇ ਕਿਹੜੇ ਪਿੰਡਾਂ ਦੀ ਮੈਮ ਇਹ ਰਾਸ਼ੀ ਆਈ ਹੈ, ਕਿੰਨੀ ਰਾਸ਼ੀ ਆਈ ਹੈ, ਕੀ ਕਹਿਣਾ ਚਾਹੋਗੇ ਜਿਹੜੇ ਪਿੰਡਾਂ ਦੀ ਰਹਿ ਗਈ?
ਦੇਖੋ, ਤਿੰਨ ਪਿੰਡ ਮੇਨ ਸੀਗੇ ਜਿਨ੍ਹਾਂ 'ਚ ਨੁਕਸਾਨ ਸੀ, ਜਿਹਦੇ 'ਚ ਲੱਕੜ ਵਾਲਾ, ਸ਼ੇਰਗੜ੍ਹ ਤੇ ਥੇੜੀ ਪਿੰਡ ਹੈ, ਔਰ ਟੋਟਲ ਰਾਸ਼ੀ ਸੋਲਾਂ ਲੱਖ ਅਠਾਸੀ ਹਜ਼ਾਰ ਦੋ ਸੌ ਅਠੱਤੀ ਜਿਹੜਾ ਹੈਗਾ। ਔਰ ਇਹਦੇ ਵਿੱਚ ਇਹ ਨਹੀਂ ਕਿ ਰਹਿ ਗਈ, ਇਹ ਲਗਾਤਾਰਤਾ ਦੇ ਵਿੱਚ ਆਉਂਦਾ ਰਹੇਗਾ। ਸੋ ਪਹਿਲੀ ਜਿਹੜਾ ਇੱਕ ਸੈਂਕਸ਼ਨ ਹੋਈ ਹੈ ਉਹ ਇੰਨੀ ਅਮਾਊਂਟ ਸੀ ਜਿਹਦੇ ਸਾਡੇ ਤਿੰਨ ਪਿੰਡ ਅਸੀਂ ਕਵਰ ਕਰ ਲਏ ਆ, ਔਰ ਇਸ ਤੋਂ ਬਾਅਦ ਵੀ ਇਹ ਆਉਂਦੇ ਰਹਿਣਗੇ।
ਮੈਮ, Malout ਸ਼ਹਿਰ ਦੇ ਵਿੱਚ ਲਗਾਤਾਰ ਸਭ ਤੋਂ ਜ਼ਿਆਦਾ ਵਿਕਾਸ ਕਾਰਜ ਹੋ ਰਹੇ ਨੇ, ਪਰ ਕਿਤਨੇ ਵਿਕਾਸ ਕਾਰਜ ਸ਼ੁਰੂ ਹੁੰਦੇ ਨੇ ਪਰ ਉਹ ਵਿੱਚ ਰੁਕ ਜਾਂਦੇ ਨੇ, ਕਾਰਨ ਕੀ ਨੇ ਉਹਨਾਂ?
ਦੇਖੋ, ਇਹ ਤਾਂ ਹੁੰਦਾ ਹੀ ਹੈ ਕਿ ਕੋਈ ਟੈਕਨੀਕਲ ਫਾਲਟ ਆ ਗਿਆ ਜਾਂ ਕੋਈ ਠੇਕੇਦਾਰਾਂ ਦੀ ਪ੍ਰੋਬਲਮ ਆ ਗਈ। ਇਹ ਕੋਈ ਅੱਜ ਦੀ ਗੱਲ ਨਹੀਂ, ਪਹਿਲਾਂ ਤੋਂ ਹੀ ਹੁੰਦੇ ਆਏ ਆ। ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਕੋਈ ਵੀ ਕੰਮ ਹੈ ਜਿਹੜਾ ਇਸ ਤਰ੍ਹਾਂ ਕੋਈ ਆਫਿਸਰ ਸਾਹਿਬਾਨ ਦੇ ਲੈਵਲ ਤੇ ਕੋਈ ਗਲਤੀ ਹੈ ਜਾਂ ਕੁਛ ਹੈ, ਉਹਨੂੰ ਛੇਤੀ ਦੂਰ ਕਰਕੇ।
ਮੰਡੀਆਂ ਦੇ ਵਿੱਚ ਮੈਮ ਬਾਲ ਮਜ਼ਦੂਰੀ ਨੂੰ ਲੈ ਕੇ ਲਗਾਤਾਰ ਟੀਮਾਂ ਰੇਡ ਕਰ ਰਹੀਆਂ, ਤੁਹਾਡੇ ਹੁਕਮ ਹੋਏ ਸੀ ਤਾਂ ਵੱਡਾ ਬਿਆਨ ਵੀ ਆਇਆ ਸੀ, ਉਸ ਤੋਂ ਬਾਅਦ ਰੇਡ ਹੋਈ ਹੈ ਤਾਂ ਅਠਾਈ ਬੱਚੇ ਜਿਹੜੇ ਕੱਲ੍ਹ ਕੱਲ੍ਹ ਦੇ ਵਿੱਚ ਰੈਸਕਿਊ ਹੋਏ, ਉਹਨਾਂ ਨੂੰ ਕਿਵੇਂ ਦੇਖਦੇ?
ਦੇਖੋ, ਅਸੀਂ ਇਹ ਇੱਕ ਅਭਿਆਨ ਜੋ ਚਲਾਇਆ ਸੀ ਵੀ ਅਸੀਂ ਕਿਸੇ ਵੀ ਬੱਚੇ ਨੂੰ ਨਾ ਭੀਖ ਮੰਗਣ ਦੇਵਾਂਗੇ, ਨਾ ਮਜ਼ਦੂਰੀ ਕਰਨ ਦੇਵਾਂਗੇ। ਸੋ ਉਹਦੇ ਤਹਿਤ ਉਹ ਅਭਿਆਨ ਸਾਡੇ ਲਗਾਤਾਰ ਜਾਰੀ ਹੈ। ਪਰ ਹੁਣ ਜਿਵੇਂ ਤਿਉਹਾਰ ਆਉਣਗੇ, ਹੁਣ ਜਿਵੇਂ ਮੰਡੀਆਂ ਦਾ ਸੀਜ਼ਨ ਹੈ, ਇਹਦੇ 'ਚ ਬੱਚੇ ਦੁਬਾਰਾ ਨਿਕਲ ਕੇ ਸਾਹਮਣੇ ਆਉਣਗੇ, ਪਰ ਅਸੀਂ ਸਟ੍ਰਿਕਟਲੀ ਇਹਦੇ 'ਤੇ ਨਜ਼ਰ ਰੱਖਾਂਗੇ ਔਰ ਬੱਚਿਆਂ ਨੂੰ ਅਸੀਂ ਲੇਬਰ ਜਾਂ ਭੀਖ ਮੰਗਣ ਦੀ ਜਗ੍ਹਾ ਸਕੂਲਾਂ 'ਚ ਭੇਜਾਂਗੇ।
ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਮੈਮ, ਤਿਉਹਾਰਾਂ ਦਾ ਮੌਕੇ ਤੇ ਕਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਵੀ ਹੈ, ਤੁਸੀਂ ਇਲਾਕੇ ਦੇ ਵਜ਼ੀਰ ਵੀ ਹੋ ਤਾਂ ਸਰਕਾਰ ਦੇ ਵਿੱਚ ਵੀ ਹਿੱਸੇਦਾਰੀ, ਤਾਂ ਕੀ ਕਹਿਣਾ ਚਾਹੋਗੇ?
ਮੈਂ ਆਪਣੇ ਸਾਰੇ ਹੀ ਲੋਕਾਂ ਨੂੰ, punjab ਵਾਸੀਆਂ ਨੂੰ ਇਹ ਅਪੀਲ ਕਰਾਂਗੀ ਕਿ ਖੁਸ਼ੀ ਦੇ ਦਿਨ ਨੇ, ਤਿਉਹਾਰਾਂ ਦੇ ਦਿਨ ਨੇ, ਇਹਨਾਂ ਨੂੰ ਆਪਾਂ ਸ਼ਾਂਤੀਪੂਰਵਕ ਮਨਾਈਏ, ਸੇਫਲੀ ਮਨਾਈਏ, ਕਿਉਂਕਿ ਕਈ ਵਾਰੀ ਆਪਾਂ ਬਹੁਤ ਜ਼ਿਆਦਾ ਹੁੱਲੜਬਾਜ਼ੀ ਜਾਂ ਪਟਾਕਿਆਂ ਦੇ ਉਹਦੇ ਦੌਰ ਦੇ ਵਿੱਚ ਕਈ ਵਾਰੀ ਸਰੀਰਕ ਤੌਰ ਤੇ ਵੀ ਨੁਕਸਾਨ ਹੋ ਜਾਂਦੇ ਆ। ਸੋ ਪਟਾਕਾ ਰਹਿਤ ਦੀਵਾਲੀ ਮਨਾਈ ਜਾਵੇ ਤਾਂ ਮੇਰੇ ਖਿਆਲ ਦੇ ਵਿੱਚ ਬਹੁਤ ਵਧੀਆ ਸੁਨੇਹਾ ਹੋਏਗਾ।
ਤਾਂ ਮੇਰੇ ਨਾਲ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਸੀ, ਜਿਨ੍ਹਾਂ ਨੇ ਸੋਲਾਂ ਲੱਖ ਦੇ ਵੱਧ ਜਿਹੜੀ ਰਾਸ਼ੀ ਹੈ ਉਹ ਹੜ੍ਹ ਪੀੜਤਾਂ ਲਈ ਜਿਹੜੀ ਹੈ ਉਹਨਾਂ ਨੂੰ ਅਹ, ਜਿਹੜੇ ਨੋਟਿਸ ਵੰਡੇ ਗਏ ਨੇ, ਉਹਨਾਂ ਨੂੰ ਜਿਹੜੇ ਚੈੱਕ ਨੇ, ਉਸ ਤਰ੍ਹਾਂ ਜਿਹੜੇ ਉਹਨਾਂ ਦੇ ਚਾਰ ਵਜੇ ਕੁਛ ਦੇਰ ਤੋਂ ਬਾਅਦ ਉਹਨਾਂ ਦੇ ਖਾਤਿਆਂ ਦੇ ਵਿੱਚ ਪੇਮੈਂਟ ਪੈ ਜਾਣੀ ਹੈ। ਤਾਂ ਸਭ ਤੋਂ ਪਹਿਲਾਂ Malout ਹਲਕੇ ਦੇ ਕੁਝ ਪਿੰਡਾਂ ਦਾ ਜਿਹੜਾ ਮੁਆਵਜ਼ਾ ਹੈ ਉਹ ਆਇਆ, ਤਾਂ ਉਸ ਤੋਂ ਬਾਅਦ ਮੰਤਰੀ ਸਾਹਿਬਾਂ ਨੇ ਆਪਦੇ ਹੱਥੋਂ ਜਿਹੜੇ ਹੈ ਉਸ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਹੈ, ਹੜ੍ਹ ਪੀੜਤ ਇਲਾਕਿਆਂ ਦੇ ਜਿਹੜੇ ਇਲਾਕਿਆਂ ਦੇ ਵਿੱਚ ਮੁਲਾਕਾਤ ਕੀਤੀ ਹੈ। DainikSavera ਤੋਂ ਜਤਿਨ Malout. ਹੜ੍ਹ ਪੀੜਤਾਂ ਦੀ ਜਿਹੜੀ ਅ, ਮੁਆਵਜ਼ਾ ਰਾਸ਼ੀ ਹੈ Malout ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਹੈ ਉਹਨਾਂ ਦੇ ਤੱਕ ਜਿਹੜੀ ਪਹੁੰਚਾਈ ਜਾ ਰਹੀ ਹੈ। ਮੇਰੇ ਨਾਲ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਮੈਮ, ਪਹਿਲਾਂ ਤਾਂ ਅੱਜ ਐਨੀਵਰਸਰੀ ਦੀਆਂ ਬਹੁਤ ਮੁਬਾਰਕਾਂ।
Thank you.
Ma'am, ਕਿਸ ਤਰ੍ਹਾਂ ਲੱਗਿਆ ਕਿ ਹੜ੍ਹ ਪੀੜਤਾਂ ਨੂੰ ਸਭ ਤੋਂ ਪਹਿਲਾਂ Malout ਦੇ ਵਿੱਚ ਰਾਸ਼ੀ ਹੈ Malout ਹਲਕੇ ਦੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਵੇਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਅਦਾ ਕੀਤਾ ਸੀ ਕਿ ਭਾਵੇਂ ਕੁਦਰਤੀ ਆਫਤ ਨੇ ਬਹੁਤ ਜ਼ਿਆਦਾ ਮਾਰ punjab ਨੂੰ ਪਾਈ ਹੈ, ਪਰ ਅਸੀਂ ਹਰੇਕ ਨੂੰ ਜਿਹੜਾ ਮੁਆਵਜ਼ਾ ਸਮੇਂ ਸਿਰ ਔਰ ਦੀਵਾਲੀ ਤੋਂ ਪਹਿਲਾਂ ਦੇਵਾਂਗੇ। ਸੋ ਉਹਨਾਂ ਵਾਅਦਿਆਂ ਤੇ ਪੂਰੇ ਉਤਰਦੇ ਹੋਏ ਅੱਜ ਅਸੀਂ ਪੂਰੇ punjab ਦੇ ਵਿੱਚ ਜਿਹੜੇ ਵੀ ਹੜ੍ਹਾਂ ਦੀ ਮਾਰ ਹੇਠ ਆਏ ਆ ਉਹਨਾਂ ਨੂੰ ਵੀ, ਔਰ ਮੈਂ ਆਪਣੇ ਹਲਕੇ Malout ਦਾ ਲਈ ਵੀ ਖਾਸ ਤੌਰ ਤੇ ਧੰਨਵਾਦ ਕਰਾਂਗੀ, ਕਿਉਂਕਿ ਸਾਡੇ ਇੱਥੇ ਬਾਰਿਸ਼ ਕਰਕੇ ਲੋਕਾਂ ਦੀ ਫਸਲਾਂ ਦਾ ਤੇ ਮਕਾਨਾਂ ਦਾ ਨੁਕਸਾਨ ਹੋਇਆ ਸੀ। ਸੋ ਅੱਜ ਸੋਲਾਂ ਲੱਖ ਤੋਂ ਉੱਪਰ ਜਿਹੜੀ ਰਾਸ਼ੀ ਹੈ ਉਹ Malout ਹਲਕੇ ਦੇ ਲੋਕਾਂ ਨੂੰ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਸੀ, ਉਹ ਅਸੀਂ ਉਹਨਾਂ ਦੇ ਸਪੁਰਦ ਕਰਨ ਜਾ ਰਹੇ ਹਾਂ।
ਕਿਹੜੇ ਕਿਹੜੇ ਪਿੰਡਾਂ ਦੀ ਮੈਮ ਇਹ ਰਾਸ਼ੀ ਆਈ ਹੈ, ਕਿੰਨੀ ਰਾਸ਼ੀ ਆਈ ਹੈ, ਕੀ ਕਹਿਣਾ ਚਾਹੋਗੇ ਜਿਹੜੇ ਪਿੰਡਾਂ ਦੀ ਰਹਿ ਗਈ?
ਦੇਖੋ, ਤਿੰਨ ਪਿੰਡ ਮੇਨ ਸੀਗੇ ਜਿਨ੍ਹਾਂ 'ਚ ਨੁਕਸਾਨ ਸੀ, ਜਿਹਦੇ 'ਚ ਲੱਕੜ ਵਾਲਾ, ਸ਼ੇਰਗੜ੍ਹ ਤੇ ਥੇੜੀ ਪਿੰਡ ਹੈ, ਔਰ ਟੋਟਲ ਰਾਸ਼ੀ ਸੋਲਾਂ ਲੱਖ ਅਠਾਸੀ ਹਜ਼ਾਰ ਦੋ ਸੌ ਅਠੱਤੀ ਜਿਹੜਾ ਹੈਗਾ। ਔਰ ਇਹਦੇ ਵਿੱਚ ਇਹ ਨਹੀਂ ਕਿ ਰਹਿ ਗਈ, ਇਹ ਲਗਾਤਾਰਤਾ ਦੇ ਵਿੱਚ ਆਉਂਦਾ ਰਹੇਗਾ। ਸੋ ਪਹਿਲੀ ਜਿਹੜਾ ਇੱਕ ਸੈਂਕਸ਼ਨ ਹੋਈ ਹੈ ਉਹ ਇੰਨੀ ਅਮਾਊਂਟ ਸੀ ਜਿਹਦੇ ਸਾਡੇ ਤਿੰਨ ਪਿੰਡ ਅਸੀਂ ਕਵਰ ਕਰ ਲਏ ਆ, ਔਰ ਇਸ ਤੋਂ ਬਾਅਦ ਵੀ ਇਹ ਆਉਂਦੇ ਰਹਿਣਗੇ।
ਮੈਮ, Malout ਸ਼ਹਿਰ ਦੇ ਵਿੱਚ ਲਗਾਤਾਰ ਸਭ ਤੋਂ ਜ਼ਿਆਦਾ ਵਿਕਾਸ ਕਾਰਜ ਹੋ ਰਹੇ ਨੇ, ਪਰ ਕਿਤਨੇ ਵਿਕਾਸ ਕਾਰਜ ਸ਼ੁਰੂ ਹੁੰਦੇ ਨੇ ਪਰ ਉਹ ਵਿੱਚ ਰੁਕ ਜਾਂਦੇ ਨੇ, ਕਾਰਨ ਕੀ ਨੇ ਉਹਨਾਂ?
ਦੇਖੋ, ਇਹ ਤਾਂ ਹੁੰਦਾ ਹੀ ਹੈ ਕਿ ਕੋਈ ਟੈਕਨੀਕਲ ਫਾਲਟ ਆ ਗਿਆ ਜਾਂ ਕੋਈ ਠੇਕੇਦਾਰਾਂ ਦੀ ਪ੍ਰੋਬਲਮ ਆ ਗਈ। ਇਹ ਕੋਈ ਅੱਜ ਦੀ ਗੱਲ ਨਹੀਂ, ਪਹਿਲਾਂ ਤੋਂ ਹੀ ਹੁੰਦੇ ਆਏ ਆ। ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਕੋਈ ਵੀ ਕੰਮ ਹੈ ਜਿਹੜਾ ਇਸ ਤਰ੍ਹਾਂ ਕੋਈ ਆਫਿਸਰ ਸਾਹਿਬਾਨ ਦੇ ਲੈਵਲ ਤੇ ਕੋਈ ਗਲਤੀ ਹੈ ਜਾਂ ਕੁਛ ਹੈ, ਉਹਨੂੰ ਛੇਤੀ ਦੂਰ ਕਰਕੇ।
ਮੰਡੀਆਂ ਦੇ ਵਿੱਚ ਮੈਮ ਬਾਲ ਮਜ਼ਦੂਰੀ ਨੂੰ ਲੈ ਕੇ ਲਗਾਤਾਰ ਟੀਮਾਂ ਰੇਡ ਕਰ ਰਹੀਆਂ, ਤੁਹਾਡੇ ਹੁਕਮ ਹੋਏ ਸੀ ਤਾਂ ਵੱਡਾ ਬਿਆਨ ਵੀ ਆਇਆ ਸੀ, ਉਸ ਤੋਂ ਬਾਅਦ ਰੇਡ ਹੋਈ ਹੈ ਤਾਂ ਅਠਾਈ ਬੱਚੇ ਜਿਹੜੇ ਕੱਲ੍ਹ ਕੱਲ੍ਹ ਦੇ ਵਿੱਚ ਰੈਸਕਿਊ ਹੋਏ, ਉਹਨਾਂ ਨੂੰ ਕਿਵੇਂ ਦੇਖਦੇ?
ਦੇਖੋ, ਅਸੀਂ ਇਹ ਇੱਕ ਅਭਿਆਨ ਜੋ ਚਲਾਇਆ ਸੀ ਵੀ ਅਸੀਂ ਕਿਸੇ ਵੀ ਬੱਚੇ ਨੂੰ ਨਾ ਭੀਖ ਮੰਗਣ ਦੇਵਾਂਗੇ, ਨਾ ਮਜ਼ਦੂਰੀ ਕਰਨ ਦੇਵਾਂਗੇ। ਸੋ ਉਹਦੇ ਤਹਿਤ ਉਹ ਅਭਿਆਨ ਸਾਡੇ ਲਗਾਤਾਰ ਜਾਰੀ ਹੈ। ਪਰ ਹੁਣ ਜਿਵੇਂ ਤਿਉਹਾਰ ਆਉਣਗੇ, ਹੁਣ ਜਿਵੇਂ ਮੰਡੀਆਂ ਦਾ ਸੀਜ਼ਨ ਹੈ, ਇਹਦੇ 'ਚ ਬੱਚੇ ਦੁਬਾਰਾ ਨਿਕਲ ਕੇ ਸਾਹਮਣੇ ਆਉਣਗੇ, ਪਰ ਅਸੀਂ ਸਟ੍ਰਿਕਟਲੀ ਇਹਦੇ 'ਤੇ ਨਜ਼ਰ ਰੱਖਾਂਗੇ ਔਰ ਬੱਚਿਆਂ ਨੂੰ ਅਸੀਂ ਲੇਬਰ ਜਾਂ ਭੀਖ ਮੰਗਣ ਦੀ ਜਗ੍ਹਾ ਸਕੂਲਾਂ 'ਚ ਭੇਜਾਂਗੇ।
ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਮੈਮ, ਤਿਉਹਾਰਾਂ ਦਾ ਮੌਕਾ ਹੈ ਤੇ ਅ, ਕਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਵੀ ਹੈ, ਤੁਸੀਂ ਇਲਾਕੇ ਦੇ ਵਜ਼ੀਰ ਵੀ ਹੋ ਤਾਂ ਸਰਕਾਰ ਦੇ ਵਿੱਚ ਵੀ ਹਿੱਸੇਦਾਰੀ ਹੈ, ਤਾਂ ਕੀ ਕਹਿਣਾ ਚਾਹੋਗੇ?
ਮੈਂ ਆਪਣੇ ਸਾਰੇ ਹੀ ਲੋਕਾਂ ਨੂੰ, punjab ਵਾਸੀਆਂ ਨੂੰ ਇਹ ਅਪੀਲ ਕਰਾਂਗੀ ਕਿ ਖੁਸ਼ੀ ਦੇ ਦਿਨ ਨੇ, ਤਿਉਹਾਰਾਂ ਦੇ ਦਿਨ ਨੇ, ਇਹਨਾਂ ਨੂੰ ਆਪਾਂ ਸ਼ਾਂਤੀਪੂਰਵਕ ਮਨਾਈਏ, ਸੇਫਲੀ ਮਨਾਈਏ, ਕਿਉਂਕਿ ਕਈ ਵਾਰੀ ਆਪਾਂ ਬਹੁਤ ਜ਼ਿਆਦਾ ਹੁੱਲੜਬਾਜ਼ੀ ਜਾਂ ਪਟਾਕਿਆਂ ਦੇ ਉਹਦੇ ਦੌਰ ਦੇ ਵਿੱਚ ਕਈ ਵਾਰੀ ਸਰੀਰਕ ਤੌਰ 'ਤੇ ਵੀ ਨੁਕਸਾਨ ਹੋ ਜਾਂਦੇ ਆ। ਸੋ ਪਟਾਕਾ ਰਹਿਤ ਦੀਵਾਲੀ ਮਨਾਈ ਜਾਵੇ ਤਾਂ ਮੇਰੇ ਖਿਆਲ ਦੇ ਵਿੱਚ ਬਹੁਤ ਵਧੀਆ ਸੁਨੇਹਾ ਹੋਏ।
ਤਾਂ ਮੇਰੇ ਨਾਲ ਕੈਬਨਿਟ ਮੰਤਰੀ ਡਾਕਟਰ Baljit Kaur ਸੀ, ਜਿਨ੍ਹਾਂ ਨੇ ਸੋਲਾਂ ਲੱਖ ਦੇ ਵੱਧ ਜਿਹੜੀ ਰਾਸ਼ੀ ਹੈ ਉਹ ਹੜ੍ਹ ਪੀੜਤਾਂ ਲਈ ਜਿਹੜੀ ਹੈ ਉਹਨਾਂ ਨੂੰ ਅਹ, ਜਿਹੜੇ ਨੋਟਿਸ ਵੰਡੇ ਗਏ ਨੇ, ਉਹਨਾਂ ਨੂੰ ਜਿਹੜੇ ਚੈੱਕ ਨੇ, ਉਸ ਤਰ੍ਹਾਂ ਜਿਹੜੇ ਉਹਨਾਂ ਦੇ ਚਾਰ ਵਜੇ ਕੁਛ ਦੇਰ ਤੋਂ ਬਾਅਦ ਉਹਨਾਂ ਦੇ ਖਾਤਿਆਂ ਦੇ ਵਿੱਚ ਪੇਮੈਂਟ ਪੈ ਜਾਣੀ ਹੈ। ਤਾਂ ਸਭ ਤੋਂ ਪਹਿਲਾਂ Malout ਹਲਕੇ ਦੇ ਕੁਝ ਪਿੰਡਾਂ ਦਾ ਜਿਹੜਾ ਮੁਆਵਜ਼ਾ ਹੈ ਉਹ ਆਇਆ, ਤਾਂ ਉਸ ਤੋਂ ਬਾਅਦ ਮੰਤਰੀ ਸਾਹਿਬਾਂ ਨੇ ਆਪਦੇ ਹੱਥੋਂ ਜਿਹੜੇ ਹੈ ਉਸ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਹੈ, ਹੜ੍ਹ ਪੀੜਤ ਇਲਾਕਿਆਂ ਦੇ ਜਿਹੜੇ ਇਲਾਕਿਆਂ ਦੇ ਵਿੱਚ ਮੁਲਾਕਾਤ ਕੀਤੀ ਹੈ। DainikSavera ਤੋਂ ਜਤਿਨ, Malout.